ਇਸ ਦਿਨ BJP ਨੇ ਇਸ ਦਿਨ ਜੋ ਸ਼ਹੀਦ ਹੋਏ ਲੋਕਾਂ ਨੂੰ ਯਾਦ ਕੀਤਾ ਤੇ ਕਿਹਾ ਕਿ ਉਹ ਉਹਨਾਂ ਨੂੰ ਯਾਦ ਕਰਦੇ ਨੇ, ਇਸ ਤਰ੍ਹਾਂ ਦੀ ਸ਼ਰਧਾਂਜਲੀ ਭੇਟ ਕੀਤੀ, ਲੇਕਿਨ ਉਹ ਤੋਂ ਬਾਅਦ ਵਿੱਚ ਹੀ ਇਹ ਜਿਹੜੀ ਪੋਸਟ ਡਿਲੀਟ ਕਰ ਦਿੱਤੀ ਗਈ। ਬਲੂ ਸਟਾਰ ਆਪਰੇਸ਼ਨ ਦੌਰਾਨ ਵੀ ਜਿਹੜੇ BJP ਦੇ ਲੀਡਰ ਇਹ ਕਹਿੰਦੇ ਰਹੇ ਨੇ ਆਪਣੀਆਂ ਸਵੈ ਜੀਵਨੀਆਂ ਲਿਖ ਕੇ ਕਿ ਇਹਦੇ ਵਿੱਚ ਸਾਡਾ ਕਿਵੇਂ ਭਾਗੀਦਾਰੀ ਸੀ, ਸਿੱਖਾਂ ਨੂੰ ਇੱਕ ਵੱਖਰੇ ਧਰਮ ਦੇ ਤੌਰ ਤੇ ਮੰਨਣ ਦੀ ਗੱਲ ਕਰੀਏ, ਉਹਦੇ ਬਾਰੇ ਸੰਘ ਕੀ ਸੋਚਦਾ, ਇਹਦੇ ਤੇ ਬੜੇ ਸਵਾਲ ਨੇ। ਸਵਰਨ ਮੰਦਰ ਵਿੱਚ ਫੌਜੀ ਕਾਰਵਾਈ ਤੋਂ ਬਾਅਦ RSS ਦੁਆਰਾ ਜਿਹੜਾ ਹੈਗਾ ਲੱਡੂ ਵੰਡੇ ਜਾਣ ਦੀਆਂ ਖਬਰਾਂ ਉਸ ਸਮੇਂ ਆਈਆਂ। ਇਹ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਲਿਖਦੇ ਨੇ, 84 ਦੇ ਵਿੱਚ ਸਿੱਖ ਕਤਲੇਆਮ ਨੂੰ ਇਹ ਕਹਿ ਕੇ ਸਹੀ ਠਹਿਰਾਇਆ ਸੀਗਾ ਕਿ ਸਿੱਖ ਲੀਡਰਾਂ ਦੀਆਂ ਗਲਤੀਆਂ ਦਾ ਹੀ ਇਹ ਪਰਿਣਾਮ ਹੈਗਾ। 14 FIR ਨੇ, ਉਹਦੇ ਵਿੱਚ BJP ਤੇ ਸੰਘ ਦੇ ਨਾਲ ਸੰਬੰਧਿਤ 49 ਬੰਦਿਆਂ ਦੇ ਨਾਂ ਸ਼ਾਮਲ ਨੇ। ਉਸ ਸਮੇਂ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ 1984 ਦੇ ਦੁਖਾਂਤ ਲਈ ਮਾਫੀ ਮੰਗੀ। ਮੋਦੀ ਨੇ ਮਨਮੋਹਨ ਸਿੰਘ ਨੂੰ ਸ਼ਿਖੰਡੀ ਵੀ ਕਿਹਾ ਸੀ। ਇਹਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ ਬਾਰੇ 12 ਵਜੇ ਦੀ ਟਿੱਪਣੀ ਕਰਨ ਵਾਲਾ ਵੀ ਬਿਆਨ ਕੀਤਾ ਸੀਗਾ। ਅਸਲ ਵਿੱਚ ਮੋਦੀ ਸਿਰਫ ਮੁਸਲਮਾਨਾਂ ਦੇ ਨਹੀਂ ਬਲਕਿ ਤਮਾਮ ਘੱਟ ਗਿਣਤੀਆਂ ਦੇ ਨਾਲ ਦੇ ਵਿਰੋਧੀ ਨੇ। ਅਨੇਕ ਸਿੱਖ ਬੁੱਧੀਜੀਵੀਆਂ ਤੇ ਦਾ ਇਹ ਵੀ ਮੰਨਣਾ ਹੈਗਾ ਕਿ RSS ਸਿੱਖ ਧਰਮ ਦੇ ਵਿੱਚ ਲਗਾਤਾਰ ਦਖਲਅੰਦਾਜ਼ੀ ਕਰ ਰਹੀ ਆ। ਪੰਜਾਬੀਆਂ ਨੂੰ ਜਿਹੜਾ ਦੇ ਦੋਹੇ ਜਿਹੜੇ ਵੱਡੇ ਭਾਈਚਾਰੇ ਨੇ, ਹਿੰਦੂ ਤੇ ਸਿੱਖ, ਉਹਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬੀਆਂ ਨੂੰ, ਹਿੰਦੂ ਪੰਜਾਬੀਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਜਿਹੜੀ ਮਾਂ ਬੋਲੀ ਹੈ ਉਹ ਪੰਜਾਬੀ ਨਹੀਂ ਬਲਕਿ ਹਿੰਦੀ ਲਿਖਾਓ। ਬਲੂ ਸਟਾਰ ਆਪਰੇਸ਼ਨ ਦੀ ਬੀਤੇ ਦਿਨੀ ਲੰਘੀ ਵਰ੍ਹੇਗੰਢ ਦੇ ਉੱਪਰ BJP ਦੇ ਪੰਜਾਬ ਨਾਲ ਸੰਬੰਧਿਤ ਇੱਕ ਸੋਸ਼ਲ ਮੀਡੀਆ ਅਕਾਊਂਟ ਉੱਤੇ ਬਲੂ ਸਟਾਰ ਆਪਰੇਸ਼ਨ, ਜਿਹਨੂੰ ਕਿ ਸਿੱਖ ਘੱਲੂਘਾਰੇ ਦੇ ਤੌਰ 'ਤੇ ਵੀ ਯਾਦ ਕਰਦੇ ਨੇ, 1984 ਦੇ, ਇਹਨੂੰ ਸਾਕਾ ਨੀਲਾ ਧਾਰਾ ਵੀ ਕਿਹਾ ਜਾਂਦਾ ਹੈ। ਇਸ ਦਿਨ BJP ਨੇ ਇਸ ਦਿਨ ਜੋ ਸ਼ਹੀਦ ਹੋਏ ਲੋਕਾਂ ਨੂੰ ਯਾਦ ਕੀਤਾ ਤੇ ਕਿਹਾ ਕਿ ਉਹ ਉਹਨਾਂ ਨੂੰ ਯਾਦ ਕਰਦੇ ਨੇ, ਇਸ ਤਰ੍ਹਾਂ ਦੀ ਸ਼ਰਧਾਂਜਲੀ ਭੇਟ ਕੀਤੀ, ਲੇਕਿਨ ਉਹ ਤੋਂ ਬਾਅਦ ਵਿੱਚ ਹੀ ਇਹ ਜਿਹੜੀ ਪੋਸਟ ਡਿਲੀਟ ਕਰ ਦਿੱਤੀ ਗਈ। ਪੰਜਾਬ ਦੇ ਵਿੱਚ ਕਈ ਤਰ੍ਹਾਂ ਦੀ ਚਰਚਾ ਚੱਲ ਪਈ, ਅਖਬਾਰਾਂ ਦੇ ਵਿੱਚ ਵੀ ਸੁਰਖੀਆਂ ਆਈਆਂ, ਮੀਡੀਆ ਵਿੱਚ ਚਰਚਾ ਹੋਈ। ਕੁਝ ਦਾ ਕਹਿਣਾ ਕਿ ਦੇਖੋ ਜੀ, BJP ਦੇ ਅੰਦਰ ਇੱਕ ਚੇਂਜ ਆਉਣ ਲੱਗੀ ਆ, ਪਰ ਜਿਹੜੇ ਪੁਰਾਣੇ ਬੈਠੇ ਹੋਏ ਹੈਗੇ ਨੇ ਘਾਗ, ਉਹ BJP ਅੰਦਰ ਚੇਂਜ ਨਹੀਂ ਲਿਆਉਣ ਦਿੰਦੇ, ਪੁਰਾਣੀ ਲੀਡਰਸ਼ਿਪ ਚੇਂਜ ਨਹੀਂ ਲਿਆਉਣ ਦਿੰਦੀ। ਕੁਝ ਕਹਿੰਦੇ ਕਿ BJP ਦਾ ਦੋਗਲਾਪਣ ਸੀ, BJP ਨੂੰ ਬਾਅਦ 'ਚ ਪਤਾ ਲੱਗਿਆ ਕਿ ਉਹਨਾਂ ਨੇ ਕੋਈ ਗਲਤ ਸਟੈਪ ਚੁੱਕ ਲਿਆ ਤੇ ਲੇਕਿਨ ਇਹ ਮਤਲਬ ਸਿੱਖ ਖੇਮਿਆਂ ਦੇ ਵਿਚਲੀ ਚਰਚਾ ਹੈਗੀ ਆ। ਇਹਨੂੰ ਕੁਝ ਤਾਂ ਪੋਜ਼ੀਟਿਵ ਦੇਖਣ ਲੱਗੇ, ਭਾਵੇਂ ਕਿ BJP ਮੁੱਕਰ ਗਈ ਇਹ ਪੋਸਟ ਪਾਉਣ ਤੋਂ ਬਾਅਦ, ਲੇਕਿਨ ਕੁਝ ਨੇ ਫਿਰ ਵੀ ਉਹਨੂੰ ਜਿਹੜਾ ਹੈਗਾ ਪੋਜ਼ੀਟਿਵ ਦੇਖਿਆ ਤੇ ਕੁਝ ਨੇ BJP ਦਾ ਦੋਗਲਾਪਣ ਦੇ ਉੱਤੇ ਸਵਾਲ ਖੜ੍ਹੇ ਕੀਤੇ ਕਿ BJP ਦਾ ਦੋਗਲਾਪਨ ਹਮੇਸ਼ਾ ਤੋਂ ਕਰਦੀ ਆਈ ਆ। ਇਸ ਤਰ੍ਹਾਂ ਦੀ ਚਰਚਾ ਚੱਲੀ ਹੈ। ਦੋਸਤੋ, ਜਦੋਂ ਇਹ ਚਰਚਾ ਚੱਲੀ ਹੈ ਤਾਂ ਮੈਨੂੰ ਲੱਗਦਾ ਕਿ ਮੈਨੂੰ ਇੱਕ ਆਪਣਾ ਹੀ ਲਿਖਿਆ ਹੋਇਆ 6 ਸਾਲ ਪੁਰਾਣਾ ਲੇਖ ਯਾਦ ਆ ਗਿਆ, ਜਿਹਦੇ ਵਿੱਚ ਮੈਂ BJP RSS ਦੇ ਸਿੱਖਾਂ ਨਾਲ ਕਿੱਦਾਂ ਦੇ ਸੰਬੰਧ ਰਹੇ ਨੇ, ਕਿਵੇਂ ਰਿਹਾ, ਤੇ ਖਾਸ ਕਰਕੇ ਜਿਹੜਾ ਇੱਕ ਅਤੀਤ ਹੈ BJP ਦਾ ਜੋ ਕਿ ਸਿੱਖ ਵਿਰੋਧੀ ਵੀ ਆ। ਈਵਨ ਇੱਥੋਂ ਤੱਕ ਕਿ 1984 ਦੇ ਕਤਲੇਆਮ ਦੇ ਵਿੱਚ ਵੀ BJP ਦੇ ਜਾਂ ਸੰਘ ਦਾ ਹੱਥ ਹੋਣ ਦੇ ਉੱਤੇ ਜਿਹੜੇ ਸਵਾਲ ਖੜ੍ਹੇ ਹੁੰਦੇ ਨੇ, ਜਾਂ ਬਲੂ ਸਟਾਰ ਆਪਰੇਸ਼ਨ ਦੌਰਾਨ ਵੀ ਜਿਹੜੇ BJP ਦੇ ਲੀਡਰ ਇਹ ਕਹਿੰਦੇ ਰਹੇ ਨੇ ਆਪਣੀਆਂ ਸਵੈ ਜੀਵਨੀਆਂ ਲਿਖ ਕੇ ਕਿ ਇਹਦੇ ਵਿੱਚ ਜੀ ਸਾਡਾ ਕਿਵੇਂ ਭਾਗੀਦਾਰੀ ਸੀ। ਇਹ ਤਮਾਮ ਤੱਥਾਂ ਨੂੰ ਉਜਾਗਰ ਕਰਦਾ ਹੋਇਆ ਮੇਰਾ ਇੱਕ ਲੇਖ ਸੀ। ਮੈਨੂੰ ਲੱਗਿਆ ਕਿ ਜਦੋਂ ਚਰਚਾ ਇੰਜ ਦੀ ਚੱਲ ਹੀ ਪਈ ਹੈ ਤਾਂ ਕਿਉਂ ਨਾ ਮੈਂ ਦਾ ਕਾਰਵਾਂ ਮੈਗਜ਼ੀਨ ਦੇ ਵਿੱਚ ਛਪਿਆ ਹੋਇਆ ਆਪਣਾ ਦਾ ਕਾਰਵਾਂ ਛਪਿਆ ਲੇਖ ਹੈ ਜਿਹੜਾ, ਉਹ ਤੁਹਾਡੇ ਨਾਲ ਦੁਬਾਰਾ ਉਹਦੇ ਕੁਝ ਤੱਥ ਨੇ ਜਿਹੜੇ ਉਹ ਮੈਂ ਸਾਂਝੇ ਕਰ ਦਿਆਂ। ਸੋ ਤੁਹਾਨੂੰ ਪਤਾ ਕਿ ਆਮ ਤੌਰ ਦੇ ਉੱਤੇ ਜਦੋਂ ਜਦੋਂ 2002 ਦੇ ਕਤਲੇਆਮ ਦਾ ਜ਼ਿਕਰ ਆਉਂਦਾ ਹੈ, ਉਦੋਂ ਉਦੋਂ BJP ਉਹ ਤੋਂ ਬਚਣ ਦੇ ਲਈ ਸਿੱਖ ਕਤਲੇਆਮ ਦਾ ਵੀ ਜ਼ਿਕਰ ਕਰਦੀ ਹੈ ਤੇ ਉਹਨੂੰ ਜਿਹੜਾ ਕਹਿੰਦੀ ਹੈ ਕਿ ਕਾਂਗਰਸ ਨੇ ਕੀਤਾ ਹੈ। ਲੇਕਿਨ ਅਤੀਤ ਕੀ ਕਹਿੰਦਾ ਹੈਗਾ, ਸਿੱਖ ਮਸਲਿਆਂ ਬਾਰੇ BJP ਦੀ ਪਹੁੰਚ ਦੀ ਗੱਲ ਕਰੀਏ ਜਾਂ ਫਿਰ ਸਿੱਖਾਂ ਦੇ ਬਾਰੇ ਨਜ਼ਰੀਏ ਦੀ ਜਾਂ ਸਿੱਖਾਂ ਨੂੰ ਇੱਕ ਵੱਖਰੇ ਧਰਮ ਦੇ ਤੌਰ 'ਤੇ ਮੰਨਣ ਦੀ ਗੱਲ ਕਰੀਏ, ਉਹਦੇ ਬਾਰੇ ਸੰਘ ਕੀ ਸੋਚਦਾ, ਇਹ 'ਤੇ ਬੜੇ ਸਵਾਲ ਨੇ। ਪੰਜਾਬੀ ਸੂਬਾ ਅੰਦੋਲਨ ਜਦੋਂ ਚੱਲ ਰਿਹਾ ਸੀ, ਜੇ ਆਪਾਂ ਉਦੋਂ ਯਾਦ ਕਰੀਏ, ਅਤੀਤ ਵਿੱਚ ਚਲੇ ਜਾਂਦੇ ਹਾਂ, ਉਦੋਂ ਉਸ ਸਮੇਂ ਦੀ ਜਿਹੜੀ ਹੈਗੀ ਆ BJP ਦਾ ਪੁਰਾਣਾ ਅਵਤਾਰ ਹੈ ਜਨਸੰਘ ਹੈ ਜਿਹੜਾ, ਉਹਨੇ ਮਹਾਪੰਜਾਬ ਦੀ ਮੂਵਮੈਂਟ ਚਲਾਈ। ਉਹਦੇ ਵਿੱਚ ਪੰਜਾਬੀਆਂ ਨੂੰ ਜਿਹੜਾ ਦੇ ਦੋਹੇ ਜਿਹੜੇ ਵੱਡੇ ਭਾਈਚਾਰੇ ਨੇ, ਹਿੰਦੂ ਤੇ ਸਿੱਖ, ਉਹਨੂੰ ਲੜਾਉਣ ਦੀ ਕੋਸ਼ਿਸ਼ ਕੀਤੀ ਤੇ ਪੰਜਾਬੀਆਂ ਨੂੰ, ਹਿੰਦੂ ਪੰਜਾਬੀਆਂ ਨੂੰ ਕਿਹਾ ਗਿਆ ਕਿ ਤੁਸੀਂ ਆਪਣੀ ਜਿਹੜੀ ਮਾਂ ਬੋਲੀ ਹੈ ਉਹ ਪੰਜਾਬੀ ਨਹੀਂ ਬਲਕਿ ਹਿੰਦੀ ਲਿਖਾਓ। ਤੇ ਇਸ ਤਰ੍ਹਾਂ ਇੱਦਾਂ ਦੇ ਕਈ ਸਾਰੇ ਸੰਗਠਨ ਸੀ ਇਹਨਾਂ ਦੇ RSS ਨਾਲ ਜੁੜੇ ਹੋਏ, ਜਿਹੜੇ ਦਰਬਾਰ ਸਾਹਿਬ ਦੇ ਮੂਹਰੇ ਗੁਟਕਾ, ਬੀੜੀ, ਤੰਬਾਕੂ ਦੀ ਜਿਹੜੀ ਹੈਗੀ ਹੈ ਇਜਾਜ਼ਤ ਮੰਗਦੇ ਰਹੇ ਵੀ ਹਾਂ ਸਾਨੂੰ ਉੱਥੇ ਦਿੱਤੀ ਜਾਵੇ। BJP blue star operation ਦੇ ਦਿਨਾਂ ਤੋਂ ਪਹਿਲਾਂ ਹੀ ਜਿਹੜਾ ਜੇ ਤੁਸੀਂ ਗੱਲ ਕਰੋ ਤਾਂ ਇੱਥੇ ਬਹੁਤ ਕੁਝ ਇੱਦਾਂ ਦਾ ਮਿਲੇਗਾ ਜੋ ਕਿ ਸਾਨੂੰ ਜਿਹੜਾ ਹੈਗਾ ਬਲੂ ਸਟਾਰ ਆਪਰੇਸ਼ਨ ਦੇ ਦਿਨਾਂ 'ਚ ਸਰਕਾਰ ਉੱਤੇ ਦਬਾਅ ਪਾਉਣ ਲਈ ਵੀ ਰਾਸ਼ਟਰੀ ਸਵੈਮ ਸੇਵਕ ਸੰਘ ਦੇ ਜਿਹੜੇ ਹੈਗੇ ਨੇ BJP ਅੱਗੇ ਸੀਗੀ। ਬਲੂ ਸਟਾਰ ਆਪਰੇਸ਼ਨ ਦੇ ਵਿੱਚ ਕੁਝ ਦਿਨ ਪਹਿਲਾਂ ਹੀ ਲਾਲ ਕ੍ਰਿਸ਼ਨ ਅਡਵਾਨੀ, ਅਟਲ ਬਿਹਾਰੀ ਵਾਜਪੇਈ ਇਸ ਗੱਲ ਨੂੰ ਲੈ ਕੇ ਧਰਨੇ 'ਤੇ ਬੈਠੇ ਰਹੇ। ਦਰਬਾਰ ਸਾਹਿਬ ਦੇ ਵਿੱਚ ਫੌਜ ਭੇਜੀ ਗਈ। ਅਡਵਾਨੀ ਜਿਹੜੀ ਹੈ ਉਹ ਆਪਣੀ ਕਿਤਾਬ ਦੇ ਵਿੱਚ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਇਹ ਲਿਖਦਾ, ਸਵੀਕਾਰ ਕਰਦੇ ਨੇ ਕਿ ਫੌਜੀ ਕਾਰਵਾਈ ਦੀ ਸਰਾਹਨਾ ਵੀ ਕਰਦੇ ਨੇ, ਨਾਲ ਹੀ ਉਹਨਾਂ ਨੇ ਆਪਣੀ ਆਤਮ ਕਥਾ ਦੇ ਇੱਕ ਅਧਿਆਇ ਦੇ ਵਿੱਚ ਦਾ ਟਰਾਮਾ ਐਂਡ ਟ੍ਰਾਇੰਫ ਆਫ ਪੰਜਾਬ। ਇਹਦੇ ਵਿੱਚ ਉਹਨਾਂ ਨੇ ਕਿਹਾ ਕਿ ਅਡਵਾਨੀ ਲਿਖਦੇ ਨੇ ਕਿ ਬੀਜੇਪੀ ਦੇ ਇਤਿਹਾਸ ਦੇ ਵਿੱਚ ਇੱਕ ਪ੍ਰਮੁੱਖ ਜਨ ਅੰਦੋਲਨ ਹੈ, ਉਹ ਭਿੰਡਰਾਂ ਵਾਲੇ ਤੇ ਉਹਦੀ ਨਿੱਜੀ ਸੈਨਾ ਦੇ ਸਾਹਮਣੇ ਸਰਕਾਰ ਦੇ ਆਤਮ ਸਮਰਪਣ ਦੇ ਖਿਲਾਫ ਸੀਗਾ। ਭਿੰਡਰਾਂ ਵਾਲੇ ਨੇ ਸਵਰਨ ਮੰਦਰ ਨੂੰ ਆਪਣੀ ਕਾਰਵਾਈ ਦਾ ਮੁੱਖ ਕੇਂਦਰ ਬਣਾਇਆ ਹੋਇਆ ਸੀ। ਸਵਰਨ ਮੰਦਰ ਵਿੱਚ ਫੌਜੀ ਕਾਰਵਾਈ ਤੋਂ ਬਾਅਦ RSS ਦੁਆਰਾ ਜਿਹੜਾ ਹੈਗਾ ਲੱਡੂ ਵੰਡੇ ਜਾਣ ਦੀਆਂ ਖਬਰਾਂ ਉਸ ਸਮੇਂ ਆਈਆਂ। ਇਹ ਮਾਈ ਕੰਟਰੀ ਮਾਈ ਲਾਈਫ ਦੇ ਵਿੱਚ ਲਾਲ ਕ੍ਰਿਸ਼ਨ ਅਡਵਾਨੀ ਲਿਖਦੇ ਨੇ, ਚਰਚਾ ਰਹੀ ਹੈ ਉਹਨਾਂ ਦਿਨਾਂ ਦੇ ਵਿੱਚ। ਇਹਦੇ ਇਸ ਤਰ੍ਹਾਂ ਨਹੀਂ ਹੋਇਆ ਕਿ ਉਹਨਾਂ ਦਿਨਾਂ 'ਚ ਪੰਜਾਬ ਸੱਤਾਧਾਰੀ ਅਕਾਲੀ ਦਲ ਸੀ। ਅਕਾਲੀ ਦਲ ਨੂੰ ਵੀ ਸਵਾਲ ਪੁੱਛਿਆ ਗਿਆ ਪ੍ਰਕਾਸ਼ ਸਿੰਘ ਬਾਦਲ ਨੂੰ, ਪ੍ਰਕਾਸ਼ ਸਿੰਘ ਬਾਦਲ ਮਜ਼ਾਕ 'ਚ ਕਹਿੰਦੇ ਕਿ ਲੈ ਇਹ ਕਿਹੜਾ ਪੜ੍ਹਦੇ ਪੁੜਦੇ ਨੇ ਜਿਹੜੇ ਹੈਗੇ ਆ ਪੱਤਰਕਾਰ, ਐਵੇਂ ਸਵਾਲ ਪੁੱਛੀ ਜਾਂਦੇ ਹੈਗੇ ਨੇ। ਸੋ ਉਹ ਵੀ ਸਾਡੇ ਯਾਦ ਹੈਗਾ। ਮੋਦੀ ਸਰਕਾਰ ਦੇ ਇਸੇ ਬਾਬਤ ਹੀ ਬਹੁਤ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਹੋਰ ਵੀ ਸਾਹਮਣੇ ਆਉਂਦੀਆਂ। 1984 ਦੇ ਮੁਤੱਲਕ ਹੀ ਆਪਾਂ ਜੇ ਗੱਲ ਕਰੀਏ, ਜਿਵੇਂ ਮੈਂ ਪੰਜਾਬੀ ਸੂਬਾ ਅੰਦੋਲਨ ਦੀ ਗੱਲ ਕੀਤੀ ਹੈ, ਤਾਂ ਅੰਮ੍ਰਿਤਸਰ ਦੇ ਦਰਬਾਰ ਸਾਹਿਬ ਦੇ ਨਜ਼ਦੀਕ ਉਸ ਸਮੇਂ ਬੀੜੀ ਗੁਟਕੇ ਦੀ ਮੈਂ ਗੱਲ ਕਰ ਚੁੱਕਾ ਹੈਗਾ, ਤੇ ਦਰਬਾਰ ਸਾਹਿਬ ਦਾ ਇੱਕ ਮਾਡਲ ਤੋੜਿਆ ਗਿਆ ਸੀ ਉਹਨਾਂ ਦਿਨਾਂ ਦੇ ਦੌਰਾਨ। ਉਹ ਮਾਡਲ ਜਿਹੜਾ ਹਰਬੰਸ ਲਾਲ ਖੰਨਾ ਤੋਂ ਵੱਲੋਂ ਤੋੜਿਆ ਗਿਆ ਸੀ, ਜਿਹਨੂੰ ਬਾਅਦ ਵਿੱਚ ਮਿਲੀਟੈਂਟਸ ਨੇ ਮਾਰ ਦਿੱਤਾ ਸੀ। ਇਹ ਉਸ ਸਮੇਂ ਬੀਜੇਪੀ ਦਾ ਜਿਹੜਾ ਹੈਗਾ ਸੂਬਾ ਪੱਧਰ ਦਾ ਲੀਡਰ ਸੀਗਾ। ਅਡਵਾਨੀ ਦੀ ਗੱਲ ਹੋ ਚੁੱਕੀ ਆ। ਮੋਦੀ ਸਰਕਾਰ ਨੇ ਜਿਹੜੇ ਨਾਨਾ ਜੀ ਦੇਸ਼ਮੁਖ ਨੂੰ ਭਾਰਤ ਰਤਨ ਦੇ ਨਾਲ ਸਨਮਾਨਿਤ ਕੀਤਾ ਤੇ ਅਕਾਲੀਆਂ ਨੇ ਵੀ ਇਹਦੇ ਬਾਰੇ ਕੁਛ ਨਹੀਂ ਪ੍ਰਗਟ ਕੀਤਾ ਰੋਸ। ਉਹਨਾਂ ਨੇ ਜਿਹੜਾ ਦਰਬਾਰ ਸਾਹਿਬ ਦੇ ਵਿੱਚ ਫੌਜੀ ਕਾਰਵਾਈ ਦੇ ਲਈ ਇੰਦਰਾ ਗਾਂਧੀ ਦੀ ਪ੍ਰਸ਼ੰਸਾ ਕੀਤੀ ਸੀ। 1984 ਦੇ ਵਿੱਚ ਸਿੱਖ ਕਤਲੇਆਮ ਨੂੰ ਇਹ ਕਹਿ ਕੇ ਸਹੀ ਠਹਿਰਾਇਆ ਸੀਗਾ ਕਿ ਸਿੱਖ ਲੀਡਰਾਂ ਦੀਆਂ ਗਲਤੀਆਂ ਦਾ ਹੀ ਇਹ ਪਰਿਣਾਮ ਹੈਗਾ। ਸੋ ਅਕਾਲੀ ਦਲ ਵਾਲੇ ਲੇਕਿਨ ਲਗਾਤਾਰ ਤੁਹਾਨੂੰ ਪਤਾ ਵੀ ਗਠਬੰਧਨ ਕਰਦੇ ਰਹੇ ਨੇ ਤੇ ਇਹਦੇ ਨਾਲ ਹੀ ਸਿੱਖ ਨੇਤਾਵਾਂ ਦੀਆਂ ਗਲਤੀਆਂ ਦਾ ਪਰਿਣਾਮ ਹੈ। ਨਾਲ ਹੀ ਬੀਜੇਪੀ ਦੇ ਜਿਹੜੇ ਹੈਗੇ ਨਾਰਾਜ਼ ਚੱਲੇ ਆ ਰਹੇ ਸੀਗੇ, ਇਹ ਸਿੱਖ ਨੇਤਾਵਾਂ ਦੀ ਨੂੰ ਸਹੀ ਠਹਿਰਾਇਆ ਸੀ। ਤੇ ਵਾਜਪੇਈ ਸਰਕਾਰ ਦੇ ਵਿੱਚ ਮੰਤਰੀ ਰਹੇ ਹੋਏ ਅਰੁਣ ਸ਼ੋਰੀ, ਉਹਨਾਂ ਨੇ ਵੀ ਜਿਹੜਾ ਹੈਗਾ ਆਪਣਾ ਇੱਕ ਲੇਖ ਲਿਖਿਆ ਸੀਗਾ ਲੈਸਨ ਫਰੋਮ ਦਾ ਪੰਜਾਬ। ਉਹਦੇ ਵਿੱਚ ਜੋ ਦਰਬਾਰ ਸਾਹਿਬ ਦੇ ਉੱਤੇ ਹੋਈ ਫੌਜੀ ਕਾਰਵਾਈ ਨੂੰ ਜਾਇਜ਼ ਠਹਿਰਾਇਆ ਗਿਆ। ਸ਼ੋਰੀ ਦਾ ਇਹ ਲੇਖ ਜਾਂ ਪੰਜਾਬ ਸਟੋਰੀ ਨਾਂ ਦੀ ਕਿਤਾਬ ਦੇ ਵਿੱਚ ਪ੍ਰਕਾਸ਼ਿਤ ਹੈ। ਇਹ ਤੋਂ ਇਲਾਵਾ ਇਹ ਵੀ ਸੱਚਾਈ ਹੈ ਕਿ ਬੀਜੇਪੀ ਦੇ ਕਈ ਨੇਤਾ ਜਿਹੜੇ ਹੈਗੇ ਆ ਜੋ ਰਾਜੀਵ ਗਾਂਧੀ ਦੇ ਸਮੇਂ ਕਾਂਗਰਸ ਪਾਰਟੀ ਵਿੱਚ ਵੀ ਉਸ ਸਮੇਂ ਸ਼ਾਮਲ ਸੀ, ਜਿਹੜੇ ਹੁਣ ਬੀਜੇਪੀ ਵਿੱਚ ਸ਼ਾਮਲ ਨੇ। ਇਸੇ ਪ੍ਰਕਾਰ 1984 ਦੇ ਸਿੱਖ ਵਿਰੋਧੀ ਕਤਲੇਆਮ ਦੀ ਗੱਲ ਕਰੀਏ ਤਾਂ ਬੀਜੇਪੀ ਅਤੇ ਸੰਘ ਦੇ ਕਈ ਸਾਰੇ ਲੀਡਰ ਇਹਦੇ ਵਿੱਚ ਸ਼ਾਮਲ ਸੀ। ਇਹ ਕੁਛ ਇਸ਼ਾਰੇ ਤਾਂ ਇੱਕ ਕਿਤਾਬ ਸੀ, ਛੋਟੀ ਜਿਹੀ ਕਿਤਾਬ 'ਚ ਆਇਆ ਸੀ ਮੈਂ ਦੋਸ਼ੀ ਕੌਣ, ਉਹਦੇ ਵਿੱਚ ਵੀ ਸੀਗਾ, ਜਿਹੜਾ ਕਿ ਜਮਹੂਰੀਅਤ ਘਰ ਸਭਾ ਵਰਗੀਆਂ ਜਥੇਬੰਦੀਆਂ ਨੇ ਜਿਹੜਾ ਹਿਊਮਨ ਰਾਈਟ ਦੇ ਲਈ ਕੰਮ ਕਰਦੀਆਂ, ਉਹਨਾਂ ਨੇ ਕਿਤਾਬਚਾ ਪ੍ਰਕਾਸ਼ਿਤ ਕੀਤਾ ਸੀ। ਇਹ 'ਚ ਪ੍ਰੋਫੈਸਰ ਜਗਮੋਹਨ, ਇਸ ਤਰ੍ਹਾਂ ਦੇ ਲੋਕ ਜਿਹੜੇ ਵੀ ਸ਼ਾਮਲ ਸੀਗੇ। ਇਹਦੇ ਉੱਤੇ ਬਾਅਦ ਵਿੱਚ ਤੇ ਰੋਕ ਵੀ ਲਾ ਦਿੱਤੀ ਗਈ ਸਰਕਾਰ ਵੱਲੋਂ। ਤੇ ਲੇਕਿਨ ਕੁਝ ਤੱਥ ਹੋਰ ਵੀ ਨੇ ਜਿਨ੍ਹਾਂ ਦੇ ਵਿੱਚ ਅਸੀਂ ਵੀ ਕੋਸ਼ਿਸ਼ ਕੀਤੀ ਸੀ ਕਿ ਇਸ ਆਰਟੀਕਲ ਦੇ ਵਿੱਚ ਵੀ ਜ਼ਿਕਰ ਕੀਤਾ ਸੀ। ਦਿੱਲੀ ਦੇ ਵਿੱਚ ਜਿਹੜਾ ਹੈਗਾ ਦਿੱਲੀ ਸਿਟੀ ਪੁਲਿਸ ਸਟੇਸ਼ਨ ਵਿੱਚ ਦਰਜ 14 FIR ਨੇ, ਉਹਦੇ ਵਿੱਚ BJP ਤੇ ਸੰਘ ਦੇ ਨਾਲ ਸੰਬੰਧਿਤ 49 ਬੰਦਿਆਂ ਦੇ ਨਾਂ ਸ਼ਾਮਲ ਨੇ। ਸ਼੍ਰੀ ਨਿਵਾਸਪੁਰ ਪੁਲਿਸ ਸਟੇਸ਼ਨ ਦੱਖਣੀ ਦਿੱਲੀ ਦੇ ਵਿੱਚ ਜ਼ਿਆਦਾ ਮਾਮਲੇ ਦਰਜ ਕੀਤੇ ਗਏ ਨੇ। FIR ਤੋਂ ਪਤਾ ਲੱਗਦਾ ਕਿ ਹਰੀਨਗਰ ਆਸ਼ਰਮ, ਭਗਵਾਨ ਨਗਰ ਤੇ ਸਨਲਾਈਟ ਕਲੋਨੀ, ਉਹਦੇ ਵਿੱਚ BJP ਤੇ RSS ਦੇ ਲੀਡਰਾਂ ਦੇ ਖਿਲਾਫ ਹੱਤਿਆ, ਅਗਜ਼ਨੀ, ਲੁੱਟ ਖੋਹ ਦੇ ਮਾਮਲੇ ਦਰਜ ਨੇ। ਇਹਨਾਂ ਵਿਅਕਤੀਆਂ ਦੇ ਵਿੱਚ ਦੇ ਨਾਂ FIR ਦਰਜ ਕੀਤੀ ਗਈ ਹੈ ਜਿਨ੍ਹਾਂ ਦੇ ਨਾਂ ਦੇ ਉੱਤੇ, ਉਹਨਾਂ ਵਿੱਚ ਇੱਕ ਨਾਂ ਜਿਹੜਾ ਹੈ ਰਾਮ ਕੁਮਾਰ ਜੈਨ ਦਾ, ਜਿਹੜਾ 1980 ਦੇ ਵਿੱਚ ਲੋਕ ਸਭਾ ਚੋਣ ਵੇਲੇ ਅਟਲ ਬਿਹਾਰੀ ਵਾਜਪਾਈ ਦਾ ਚੋਣ ਏਜੰਟ ਹੁੰਦਾ ਸੀ। ਅਗਸਤ 2005 ਦੇ ਵਿੱਚ ਸੰਸਦ ਦੇ ਵਿੱਚ ਇੱਕ ਸਦਨ ਹੋਇਆ, ਸੰਸਦ ਦਾ ਸੱਤਰ ਹੋਇਆ ਜਿਹੜਾ, ਉਹਦੇ ਵਿੱਚ ਉਸ ਸਮੇਂ ਦੇ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ ਸਿੰਘ ਨੇ 1984 ਦੇ ਦੁਖਾਂਤ ਲਈ ਮਾਫੀ ਮੰਗੀ। ਉਸੇ ਸੱਤਰ ਦੇ ਵਿੱਚ ਬਹਿਸ ਦੇ ਦੌਰਾਨ ਕਾਂਗਰਸ ਦੇ ਸੀਨੀਅਰ ਨੇਤਾ ਕਪਿਲ ਸਿੱਬਲ ਨੇ ਇਹ ਦਾਅਵਾ ਕੀਤਾ ਸੀ ਕਿ BJP ਤੇ ਸੰਘ ਦੇ ਖਿਲਾਫ ਨੇਤਾਵਾਂ ਨੇ ਜਿਹੜਾ ਕਿਵੇਂ ਸਿੱਖ ਕਤਲੇਆਮ ਦੇ ਵਿੱਚ ਮਤਲਬ ਉਹਨਾਂ ਦੀ ਭੂਮਿਕਾ ਸੀ, ਮੈਂ ਤੁਹਾਨੂੰ ਦੱਸਾਂ। ਫਿਰ ਉਦੋਂ ਬਹਿਸ ਵਿੱਚ ਬਹੁਤ ਸਾਰੇ BJP ਦੇ ਲੀਡਰ ਚੁੱਪ ਹੋ ਗਏ ਕਿਉਂਕਿ ਉਹਦੇ ਤੇ ਉਦੋਂ ਬਹਿਸ ਚੱਲੀ ਸੀ ਪੂਰੀ। ਲੇਖਕ ਇਤਿਹਾਸਕਾਰ ਸ਼ਮਸੁਲ ਇਸਲਾਮ ਦੀ ਗੱਲ ਕਰੀਏ, ਉਹਨਾਂ ਦਾ ਕਹਿਣਾ ਕਿ ਕਤਲੇਆਮ ਦੇ ਬਾਅਦ ਰਾਜੀਵ ਗਾਂਧੀ ਨੇ ਜਿਹੜਾ ਹੈਗਾ ਜਿਹੜੀ ਚੋਣ ਹੈ ਉਹ ਰਾਸ਼ਟਰਵਾਦ ਦੇ ਨਾਂ ਦੇ ਉੱਤੇ ਜਿਸ ਢੰਗ ਨਾਲ ਜਿੱਤੀ ਹੈ, ਇਹਦੇ ਵਿੱਚ ਬਹੁਤ ਸੰਖਿਅਕ ਭਾਵਨਾਵਾਂ ਨੂੰ ਭੜਕਾਇਆ ਗਿਆ। ਤੇ ਇਹਦੇ ਨਾਲ ਹੀ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਕੱਟੜਵਾਦੀ ਹਿੰਦੂ ਸੰਗਠਨ ਪੂਰੀ ਤਰ੍ਹਾਂ ਉਸ ਸਮੇਂ ਕਾਂਗਰਸ ਪਾਰਟੀ ਦੇ ਨਾਲ ਸੀਗੇ। 1991 ਦੇ ਵਿੱਚ ਕਲਿਆਣ ਸਿੰਘ ਸਰਕਾਰ ਨੇ ਜਿਹੜਾ ਉੱਤਰ ਪ੍ਰਦੇਸ਼ ਦੇ ਪੀਲੀਭੀਤ ਦੇ ਵਿੱਚ 10 ਸਿੱਖ ਸ਼ਰਧਾਲੂਆਂ ਨੂੰ ਜਿਹੜਾ ਅੱਤਵਾਦੀ ਕਹਿ ਕੇ ਮਾਰ ਦਿੱਤਾ ਸੀ, ਇਹ ਵੀ ਕਿਸੇ ਤੋਂ ਭੁੱਲਿਆ ਨਹੀਂ ਹੈਗਾ। ਜਿਹੜੇ ਮੋਦੀ ਹੁਣਾਂ ਨੂੰ ਅੱਜ ਕੱਲ੍ਹ ਮੋਦੀ ਕੋਸ਼ਿਸ਼ ਕਰ ਰਹੇ ਨੇ ਆਪਣਾ ਅਕਸ ਸੁਧਾਰਨ ਦੀ, ਜਾਂ ਕਹਿ ਲਓ ਕਿ ਕਈ ਵਾਰ ਅਮਿਤ ਸ਼ਾਹ ਨੇ ਵੀ ਕਿਹਾ ਵੀ ਮੋਦੀ ਤਾਂ ਸਿੱਖ ਹਿਤੈਸ਼ੀ ਆ, BJP ਦੇ ਹੋਰ ਲੀਡਰ ਵੀ ਕਹਿੰਦੇ ਨੇ। ਇਹ ਮੋਦੀ ਉਹਨਾਂ ਦੇ ਬਾਰੇ ਵੀ ਗੱਲ ਕਰ ਲੈਂਦੇ ਆ। ਉਹਨਾਂ ਨੇ ਇੱਕ ਵਾਰ ਜੋ ਡਾਕਟਰ ਮਨਮੋਹਨ ਸਿੰਘ ਨੇ, ਸਾਬਕਾ ਪ੍ਰਧਾਨ ਮੰਤਰੀ ਨੇ, ਉਹਨਾਂ ਦੇ ਬਹਾਨੇ ਪੂਰੇ ਸਿੱਖ ਭਾਈਚਾਰੇ ਦੀ ਵੀ ਬੇਇੱਜ਼ਤੀ ਕੀਤੀ ਸੀ। ਇਸ ਪ੍ਰਸੰਗ ਵਿੱਚ ਮੋਦੀ ਨੇ ਮਨਮੋਹਨ ਸਿੰਘ ਨੂੰ ਸ਼ਿਖੰਡੀ ਵੀ ਕਿਹਾ ਸੀ ਤੇ ਇਹਦੇ ਨਾਲ ਹੀ ਡਾਕਟਰ ਮਨਮੋਹਨ ਸਿੰਘ ਬਾਰੇ 12 ਵਜੇ ਦੀ ਟਿੱਪਣੀ ਕਰਨ ਵਾਲਾ ਵੀ ਵਿਅੰਗ ਕੀਤਾ ਸੀਗਾ। ਮੈਨੂੰ ਯਾਦ ਹੈ ਕਿ ਜਦੋਂ ਮੋਦੀ ਕਹਿ ਰਿਹਾ ਕਿ ਮੈਂ ਆਪਣੇ ਕੁਝ ਕੰਮਾਂ ਲਈ, ਉਦੋਂ ਮੁੱਖ ਮੰਤਰੀ ਹੁੰਦਾ ਸੀ ਗੁਜਰਾਤ ਦਾ, ਮਨਮੋਹਨ ਸਿੰਘ ਦੇ ਕੋਲ ਆਇਆ, ਮੈਂ ਦੇਖਿਆ ਵੀ ਮੈਂ ਵਿਰੋਧੀ ਪਾਰਟੀ ਦਾ ਆਗੂ ਹਾਂ ਤੇ ਮੁੱਖ ਮੰਤਰੀ ਹਾਂ, ਫਿਰ ਵੀ ਮੇਰੇ ਨਾਲ ਬੜੇ ਵਧੀਆ ਢੰਗ ਨਾਲ ਬੋਲ ਰਿਹਾ। ਮੈਨੂੰ ਥੋੜ੍ਹੀ ਹੈਰਾਨੀ ਹੋਈ, ਪਰ ਜਦੋਂ ਮੈਂ ਘੜੀ ਵੱਲ ਦੇਖਿਆ ਤੇ ਘੜੀ ਦੇ ਉੱਤੇ 12 ਵਜੇ ਹੋਏ ਸੀਗੇ। ਇਹ ਉਹ 12 ਵਜੇ ਵਾਲੀ ਟਿੱਪਣੀ ਸੀ। ਰੇਨਕੋਟ ਵਿੱਚ ਨਹਾਉਣ ਵਾਲੀ ਗੱਲ ਤਾਂ ਕਈ ਵਾਰ ਕੀਤੀ ਆ, ਮੌਨ ਮੋਹਨ ਸਿੰਘ ਵਰਗੀਆਂ ਟਿੱਪਣੀਆਂ ਵੀ ਇਹਨੇ ਕੀਤੀਆਂ ਹੈਗੀਆਂ ਨੇ। ਇਹਦੇ ਨਾਲ ਹੀ ਮੋਦੀ ਦੇ ਆਪਣੇ ਸਮੇਂ ਦੇ ਵਿੱਚ ਹੁਣ ਵੀ ਵੈਸੇ ਮੁੱਦਾ ਉਹ ਚੱਲ ਰਿਹਾ ਹੈਗਾ, ਗੁਜਰਾਤੀ ਸਿੱਖਾਂ ਦਾ ਮਾਮਲਾ। ਜਿਹੜੇ ਗੁਜਰਾਤ ਵਿੱਚ ਵਸਣ ਵਾਲੇ ਸਿੱਖ ਨੇ, ਉਹਨਾਂ ਦਾ ਮਾਮਲਾ ਕਾਫੀ ਚਰਚਿਤ ਰਿਹਾ ਹੈ। ਗੁਜਰਾਤ ਦੇ ਕੱਛ ਤੇ ਭੁਜ ਇਲਾਕੇ ਵਿੱਚ ਵਸੇ ਹੋਏ ਸਿੱਖ ਕਿਸਾਨਾਂ ਨੇ ਜ਼ਮੀਨਾਂ ਖੋਹਣ ਦਾ ਮਾਮਲਾ ਹੈਗਾ। ਇਹਨੂੰ ਲੈ ਕੇ ਮੋਦੀ ਸਰਕਾਰ ਹਾਈ ਕੋਰਟ ਦੇ ਵਿੱਚੋਂ ਕੇਸ ਹਾਰ ਗਈ ਸੀ ਤੇ ਉਹ ਸੁਪਰੀਮ ਕੋਰਟ ਚਲੀ ਗਈ, ਤੇ ਗੁਜਰਾਤ ਵਿੱਚ ਵਸਣ ਵਾਲੇ ਪੰਜਾਬੀ ਕਿਸਾਨਾਂ ਦੇ ਲੀਡਰ ਸੁਰਿੰਦਰ ਸਿੰਘ ਭੁੱਲਰ ਹੁਣੇ ਕਹਿੰਦੇ ਨੇ ਕਿ ਬੀਜੇਪੀ ਦੇ ਸਥਾਨਕ ਲੀਡਰ ਨੇ ਜਿਹੜੇ, ਉਹ ਸਾਡੇ ਨਾਲ ਗੁੰਡਾਗਰਦੀ ਕਰਦੇ ਰਹੇ ਨੇ, ਧੱਕੇ ਉਹਨਾਂ ਨੇ ਧੱਕੇ ਦੇ ਕੇ ਜਿਹੜਾ ਹੈਗਾ ਇੱਥੋਂ ਤੱਕ ਸਾਨੂੰ ਕੱਢਣਾ ਚਾਹੁੰਦੇ ਨੇ ਗੁਜਰਾਤ ਦੇ ਵਿੱਚੋਂ ਜਿੱਥੇ ਅਸੀਂ ਵਸਦੇ ਹਾਂ। ਅਸਲ ਵਿੱਚ ਮੋਦੀ ਸਿਰਫ ਮੁਸਲਮਾਨਾਂ ਦੇ ਨਹੀਂ ਬਲਕਿ ਤਮਾਮ ਘੱਟ ਗਿਣਤੀਆਂ ਦੇ ਨਾਲ ਦੇ ਵਿਰੋਧੀ ਨੇ। ਬੀਜੇਪੀ ਦੇ ਕਈ ਲੀਡਰ ਸ਼ਰੇਆਮ ਸਿੱਖਾਂ ਦੇ ਖਿਲਾਫ ਵਿਵਾਦਗ੍ਰਸਤ ਬਿਆਨ ਦਿੰਦੇ ਰਹੇ ਨੇ। 2009 ਦੇ ਵਿੱਚ ਲੋਕ ਸਭਾ ਚੋਣਾਂ ਦੇ ਵੇਲੇ ਵਰੁਣ ਗਾਂਧੀ ਨੇ, ਜੋ ਕਿ ਉਸ ਸਮੇਂ ਉਦੋਂ ਉਹਨਾਂ ਦੇ ਉਹ ਸੰਸਦ ਮੈਂਬਰ ਸੀਗੇ, ਸਿੱਖਾਂ ਦੇ ਖਿਲਾਫ ਅਪਮਾਨਜਨਕ ਟਿੱਪਣੀ ਕੀਤੀ। ਤੇ ਕੁਛ 6 ਸਾਲ ਪਹਿਲਾਂ ਦੀ ਗੱਲ ਹੈ, ਅਨਿਲ ਵਿਜ ਜਿਹੜਾ ਹਰਿਆਣੇ ਦਾ ਮੰਤਰੀ ਆ, ਉਹ ਸਿੱਖ ਸਮੁਦਾਇ ਨੂੰ ਗਾਲਾਂ ਕੱਢਦਾ ਹੋਇਆ ਨਜ਼ਰ ਆਇਆ ਇਲੈਕਸ਼ਨ ਦੇ ਦੌਰਾਨ ਹੀ, ਲੋਕ ਸਭਾ ਇਲੈਕਸ਼ਨ ਦੇ ਦੌਰਾਨ। ਅਨੇਕ ਸਿੱਖ ਬੁੱਧੀਜੀਵੀਆਂ ਤੇ ਦਾ ਇਹ ਵੀ ਮੰਨਣਾ ਹੈਗਾ ਕਿ RSS ਸਿੱਖ ਧਰਮ ਦੇ ਵਿੱਚ ਲਗਾਤਾਰ ਦਖਲਅੰਦਾਜ਼ੀ ਕਰ ਰਹੀ ਆ। ਇਹਦੇ ਕਈ ਉਦਾਹਰਣ ਵੀ ਸਾਹਮਣੇ ਆਏ ਨੇ। RSS ਤੇ ਉਹਨਾਂ ਦੀ ਜਿਹੜੀ ਸੋਚ ਵਾਲੇ ਕਈ ਸਾਰੇ ਪ੍ਰਕਾਸ਼ਨ ਨੇ, ਉਹਨਾਂ ਨੇ ਸਿੱਖ ਇਤਿਹਾਸ ਦੀ ਤੋੜ ਮਰੋੜ ਕੀਤੀ ਹੈ। ਸਿੱਖ ਗੁਰੂਆਂ ਦੀ ਜਿਹੜੀ ਮਨੁੱਖਤਾ ਲਈ ਲੜੀ ਹੋਈ ਲੜਾਈ ਹੈ, ਇਹਨੂੰ ਮੁਸਲਮਾਨਾਂ ਲਈ ਵਿਰੁੱਧ ਲੜੀ ਹੋਈ ਲੜਾਈ ਦੇ ਤੌਰ ਤੇ ਵੀ ਪੇਸ਼ ਕੀਤਾ। ਯਾਦ ਹੈ ਕਿ ਕਈ ਸਾਰੀਆਂ ਕਿਤਾਬਾਂ ਦੇ ਵਿੱਚ ਸਿੱਖ ਗੁਰੂਆਂ ਦੀ ਕਿਰਦਾਰਕੁਸ਼ੀ ਕੀਤੀ ਗਈ ਹੈ। 2006 ਦੇ ਵਿੱਚ ਗੁਰੂ ਅਰਜਨ ਸਾਹਿਬ ਦੀ 400ਵੇਂ ਸ਼ਹੀਦੀ ਦਿਵਸ ਦੇ ਮੌਕੇ ਇੱਕ ਵੱਡਾ ਸਮਾਗਮ ਸੀ, ਵੱਡੇ ਪੱਧਰ ਤੇ ਹੋਇਆ ਸੀ ਉਹ। ਉਦੋਂ ਅਕਾਲੀ ਦਲ ਦੀ ਸਰਕਾਰ ਸੀ। ਉਹਦੇ ਵਿੱਚ ਉਸ ਸਮੇਂ ਸੁਸ਼ਮਾ ਸਵਰਾਜ ਨੇ ਗੁਰੂ ਸਾਹਿਬ ਦੀ ਸ਼ਹੀਦੀ ਦੇ ਨਾਲ ਜੁੜੇ ਹੋਏ ਜਿਹੜੇ ਚੰਦੂ ਨਾਂ ਦੇ ਉੱਤੇ ਇਤਰਾਜ਼ ਪ੍ਰਗਟ ਕੀਤਾ ਸੀਗਾ, ਕਿਉਂਕਿ ਆਪਾਂ ਨੂੰ ਪਤਾ ਜਿਹੜਾ ਸਿੱਖ ਕਥਾ ਦੇ ਵਿੱਚ ਚੰਦੂ ਇੱਕ ਉਹੋ ਜਿਹਾ ਸ਼ਖਸ ਹੈ ਜਿਹਨੇ ਜਿਹੜਾ ਹੈਗਾ ਕਿਹਾ ਸੀ ਕਿ ਕਿਹਾ ਜਾਂਦਾ ਕਿ ਮੁਗਲ ਦਰਬਾਰ ਦੇ ਕਰੀਬੀ ਸੀਗਾ ਤੇ ਗੁਰੂ ਅਰਜਨ ਦੇਵ ਜੀ ਦੇ ਬੇਟੇ ਨਾਲ ਆਪਣੀ ਜਿਹੜੀ ਬੇਟੀ ਦਾ ਵਿਆਹ ਕਰਨਾ ਚਾਹੁੰਦਾ ਸੀਗਾ। ਜਦੋਂ ਅਜਿਹਾ ਨਹੀਂ ਹੋਇਆ ਤਾਂ ਉਹਨੇ ਮੁਗਲ ਬਾਦਸ਼ਾਹ ਨੂੰ ਜਿਹੜਾ ਗੁਰੂ ਸਾਹਿਬ ਦੇ ਖਿਲਾਫ ਭੜਕਾਇਆ। ਉਸੇ ਹੀ ਸਮਾਰੋਹ ਦੇ ਵਿੱਚ ਰਾਸ਼ਟਰੀ ਸਿੱਖ ਸੰਗਤ ਉੱਤੇ ਲੱਗੀ ਹੋਈ ਰੋਕ ਹਟਾਉਣ ਦੀ ਵੀ ਮੰਗ ਉੱਠੀ ਸੀ, ਬੀਜੇਪੀ ਦੇ ਲੀਡਰਾਂ ਨੇ ਕੀਤੀ ਸੀ।
ਹਾਲ ਹੀ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਕੁਝ ਕਈ ਸਾਰੀਆਂ ਘਟਨਾਵਾਂ ਫਿਰ ਫਿਰ ਸਾਡੇ ਸਾਹਮਣੇ ਆ ਜਾਂਦੀਆਂ ਨੇ। ਇਹ ਤੋਂ ਬਿਨਾਂ 6-7 ਸਾਲ ਪੁਰਾਣੀ ਗੱਲ ਮੈਂ ਕਰਾਂਗਾ ਕਿ ਕਾਰਵਾਂ ਮੈਗਜ਼ੀਨ ਦੇ ਵਿੱਚ ਹੀ ਇੱਕ ਨਿਕਿਤਾ ਸਕਸੇਨਾ ਦੀ ਰਿਪੋਰਟ ਉਦੋਂ ਪ੍ਰਕਾਸ਼ਿਤ ਹੋਈ ਸੀ। ਸਰਕਾਰੀ ਦਸਤਾਵੇਜ਼ ਵਿੱਚ ਮੋਦੀ ਸਰਕਾਰ ਹੈ ਜਿਹੜਾ ਅੱਜ ਵੀ ਸਿੱਖ ਅੱਤਵਾਦ ਸ਼ਬਦ ਦਾ ਇਸਤੇਮਾਲ ਕਰ ਰਹੀ ਹੈ, ਉਹਦੇ ਰਿਪੋਰਟ ਦੇ ਵਿੱਚ ਅੱਤਵਾਦ ਨੂੰ ਮਿਲਣ ਵਾਲੇ ਜਿਹੜਾ ਹੈਗਾ ਹੱਲਾਸ਼ੇਰੀ ਆ ਜਾਂ ਸਪੋਰਟ ਆ ਤੇ ਉਹਨੂੰ ਸਥਾਈ ਫੋਕਸ ਸਮੂਹ ਦਾ ਜਿਹੜਾ ਉਦੇਸ਼ ਇਸਲਾਮਿਕ ਤੇ ਸਿੱਖ ਅੱਤਵਾਦ ਉੱਤੇ ਕੰਮ ਕਰਨਾ, ਉਹ ਉਹਦੇ ਵਿੱਚ ਲਿਖਿਆ ਹੋਇਆ, ਕਿਉਂਕਿ ਇਹਨਾਂ ਦੀ ਆਪਣੇ ਸਰਕਾਰੀ ਪੱਧਰ ਉੱਤੇ ਇਹ ਇਸਤੇਮਾਲ ਕੀਤਾ ਹੋਇਆ। ਬਹੁਤ ਸਾਰੇ ਕੈਨੇਡਾ ਦੇ ਵਿੱਚ ਵੀ ਰਹਿਣ ਵਾਲੇ ਜੋ ਵਿਦਵਾਨ ਨੇ, ਸਿੱਖ ਚਿੰਤਕ ਨੇ ਜਾਂ ਪੱਤਰਕਾਰ ਨੇ ਉੱਥੇ ਦੇ, ਉਹ ਵੀ ਇਹ ਗੱਲ ਹੀ ਆਖ ਰਹੇ ਹੈਗੇ ਨੇ ਕਿ BJP ਸਿੱਖਾਂ ਦੇ ਨਾਲ ਨਾਲ ਝੂਠਾ ਆਪਣਾਪਨ ਜਤਾ ਰਹੀ ਹੈ, ਪ੍ਰਵਾਸੀ ਸਿੱਖਾਂ ਵਿੱਚੋਂ ਆਪਣੀ ਸ਼ਾਖ ਬਹਾਲ ਕਰਨਾ ਚਾਹੁੰਦੀ ਹੈ, ਕਿਉਂਕਿ ਦੁਨੀਆ ਦੇ ਵਿੱਚ ਕੋਨੇ-ਕੋਨੇ ਦੇ ਵਿੱਚ ਵਸਣ ਵਾਲੇ ਸਿੱਖਾਂ ਦਾ ਜਿਹੜਾ ਆਪਣੇ ਦੇਸ਼ਾਂ ਦੇ ਵਿੱਚ ਚੰਗਾ ਰਸੂਖ ਹੈ, ਉਹਦੇ ਸਹਾਰੇ BJP ਦੁਨੀਆ ਦੇ ਵਿੱਚ ਆਪਣੀ ਉਦਾਰ ਛਵੀ ਵੀ ਬਣਾਉਣਾ ਚਾਹੁੰਦੀ ਸੀ, ਕਿਉਂਕਿ ਇੱਕ ਭਾਈਚਾਰੇ ਦੇ ਬਾਰੇ ਉਹਦੀ ਜਿਹੜੀ ਛਵੀ ਹੈ ਉਹ ਖਰਾਬ ਬਣ ਚੁੱਕੀ ਹੈ। ਤੇ 1984 ਦੇ ਵਿੱਚ ਹੀ ਰਾਜੀਵ ਗਾਂਧੀ ਨੇ ਜਦੋਂ ਸਿੱਖ ਭਾਈਚਾਰੇ ਦੇ ਕਤਲੇਆਮ ਦੀ ਤੁਲਨਾ ਜਿਹੜੀ ਹੈਗੀ ਆ ਵੱਡੇ ਦਰਖਤ ਨਾਲ ਕੀਤੀ ਸੀਗੀ, ਤਾਂ ਇਹ ਤੋਂ ਬਾਅਦ ਵਿੱਚ 30 ਸਾਲਾਂ ਬਾਅਦ ਫਿਰ ਸਾਡੇ ਸਾਹਮਣੇ ਜਿਹੜਾ ਨਰਿੰਦਰ ਮੋਦੀ ਹੈ, ਨਰਿੰਦਰ ਮੋਦੀ ਨੇ ਵੀ ਇਹੀ ਗੱਲ ਆਖੀ ਹੈ ਕਿ ਭਾਈ ਪ੍ਰਤੀਕਰਮ ਹੁੰਦਾ, ਨਿਊਟਨ ਦੇ ਤੀਜੇ ਗਤੀ ਨਿਯਮ ਦੀ ਜਿਹੜੀ ਉਹਨੇ ਗੱਲ ਕੀਤੀ ਹੈ। ਸੋ ਇਹ ਕਈ ਸਾਰੀਆਂ ਗੱਲਾਂ ਨੇ ਦੋਸਤੋ। ਕਿਸਾਨ ਅੰਦੋਲਨ ਦੌਰਾਨ ਤੁਸੀਂ ਦੇਖਿਆ ਕਿ ਲਗਾਤਾਰ ਕਿਸਾਨ ਅੰਦੋਲਨ ਨੂੰ ਮਾਓਵਾਦੀਆਂ ਦੇ ਨਾਲ ਨਾਲ ਖਾਲਿਸਤਾਨ ਦੇ ਨਾਲ ਜੋੜਿਆ ਗਿਆ। ਕੈਨੇਡਾ ਦੇ ਵਿੱਚ ਕਈ ਸਾਰੇ ਸਿੱਖ ਐਕਟਿਵਿਸਟਾਂ ਦੇ ਕਤਲ ਦਾ ਮਾਮਲਾ ਆਉਂਦਾ, ਹਾਲਾਂਕਿ ਉਹਨਾਂ ਦੀ ਸੋਚ ਨਾਲ ਅਸੀਂ ਸਹਿਮਤ ਨਹੀਂ ਹੈਗੇ, ਪਰ ਕਿਵੇਂ ਦੂਜੇ ਮੁਲਕ ਵਿੱਚ ਜਾ ਕੇ ਜਿਹੜਾ ਕਤਲ ਕਰਨ ਦਾ ਮਾਮਲਾ ਆਉਂਦਾ। ਬਹੁਤ ਸਾਰੇ ਜਿਹੜੇ ਜਨ ਅੰਦੋਲਨ ਨੇ ਜੋ ਕਿ ਜਾਇਜ਼ ਨੇ, ਹੱਕੀ ਵੀ ਨੇ, ਉਹਨਾਂ ਜਨ ਅੰਦੋਲਨਾਂ ਨੂੰ ਵੀ ਸੈਂਟਰ ਨੇ, BJP ਦੀ ਸਰਕਾਰ ਨੇ ਖਾਲਿਸਤਾਨ ਦੇ ਨਾਂ ਮੜਨ ਦੀ ਕੋਸ਼ਿਸ਼ ਕੀਤੀ ਹੈ। ਤਮਾਮ ਚੀਜ਼ਾਂ ਜਿਹੜੀਆਂ ਹੁੰਦੀਆਂ ਰਹੀਆਂ ਹੈਗੀਆਂ ਨੇ। ਇੱਕ ਲੰਮਾ ਚੌੜਾ ਕਿਰਦਾਰ ਹੈ ਜਿਹੜਾ ਕਿ BJP ਦਾ ਦਿਖਾਈ ਦਿੰਦਾ ਹੈਗਾ ਘੱਟ ਗਿਣਤੀਆਂ ਬਾਰੇ, ਸਿੱਖਾਂ ਬਾਰੇ ਵੀ। ਤੇ ਹੁਣ ਸਵਾਲ ਹੈ ਕਿ ਜੇ ਇਸ ਹਾਲਤ ਦੇ ਵਿੱਚ ਬਹੁਤ ਸਾਰੇ ਸਿੱਖ ਵਿਦਵਾਨ ਇਹ ਕਹਿ ਰਹੇ ਨੇ ਕਿ ਨਹੀਂ ਜੀ, BJP ਸ਼ਾਇਦ ਥੋੜ੍ਹਾ ਜਿਹਾ ਸੁਧਰਨਾ ਚਾਹੁੰਦੀ ਹੋਊਗੀ, ਸੁਧਰ ਜੂਗੀ, ਜਾਂ ਫਿਰ ਕਈ ਤਾਂ ਇੱਥੋਂ ਤੱਕ ਕਹਿਣ ਲੱਗੇ ਸਿਕੰਦਰ ਸਿੰਘ ਮਲੂਕਾ ਵਰਗੇ, ਜਿਹਦੀ ਆਪਣੀ ਨੂੰਹ ਵੀ BJP ਦੇ ਵਿੱਚ ਦੀ ਟਿਕਟ ਤੋਂ ਚੋਣ ਲੜ ਚੁੱਕੀ ਹੈ। ਅੱਜ ਕੱਲ੍ਹ ਖੈਰ ਸਿਕੰਦਰ ਮਲੂਕਾ ਨੇ ਅਕਾਲੀ ਦਲ ਦੇ ਨਾਲ ਜਿਹੜੀ ਹੈਗੀ ਆ ਦੇ ਵਿੱਚ ਦੁਬਾਰੇ ਸ਼ਾਮਲ ਹੋ ਗਏ ਨੇ। ਵੈਸੇ ਅਕਾਲੀ ਦਲ ਵੀ ਹੁਣ ਆਈਂ ਚਾਹੁੰਦਾ ਹੈਗਾ ਕਿ ਕਦੇ ਮੌਕਾ ਮਿਲੇ ਉਹਨੂੰ ਕਿ ਉਹ BJP ਦੇ ਵਿੱਚ ਦੁਬਾਰੇ ਚਲਿਆ ਜਾਵੇ। ਉੱਥੇ ਵੀ ਆਪਾਂ ਇਹੀ ਦੇਖ ਸਕਦੇ ਹਾਂ ਕਿ ਇਹ ਜਦੋਂ ਇਸ ਤਰ੍ਹਾਂ ਦੀ ਮਾਨਸਿਕਤਾ ਇਹਦੀ, ਉਹ ਤਾਂ ਦੋ ਢੰਗ ਨਾਲ ਹੀ ਅਸੀਂ ਕਹਿ ਸਕਦੇ ਹਾਂ ਵੀ ਇੱਕ ਤਾਂ ਉਹ ਲੋਕ ਨੇ ਇਹਨਾਂ ਜਿਹੜੇ ਇਹ ਆਗੂ ਕਹਾਉਂਦੇ ਨੇ ਸਿੱਖਾਂ ਦੇ, ਜਿਹੜੇ ਕਿ ਸਦਾ ਹੀ ਸਥਾਪਤੀ ਨਾਲ ਰਹੇ ਨੇ, ਚਾਹੇ ਅੰਗਰੇਜ਼ੀ ਸਾਮਰਾਜ ਵੇਲੇ ਦੇਖ ਲਓ, ਚਾਹੇ ਹੋਰ ਦੇਖ ਲਓ, ਉਹਨਾਂ ਨੇ ਤਾਂ ਇਹ ਗੱਲ ਕਹਿਣੀ ਕਹਿਣੀ ਹੈਗੀ ਆ।
ਦੂਜੇ ਉਹ ਨੇ ਜਿਹੜੇ ਕਿ ਸ਼ਾਇਦ ਜਿਨ੍ਹਾਂ ਦੀ ਮਨਸ਼ਾ ਉੱਤੇ ਸ਼ੱਕ ਨਹੀਂ ਕੀਤਾ ਜਾ ਸਕਦਾ, ਲੇਕਿਨ ਉਹ ਸ਼ਾਇਦ ਉਹਨਾਂ ਨੂੰ ਉਹ ਇਤਿਹਾਸ ਦਾ ਨਹੀਂ ਪਤਾ ਜਾਂ ਪੜ੍ਹਿਆ ਨਹੀਂ ਜਾਂ ਭੋਲੇ ਨੇ, ਕੀ ਨੇ। ਉਹਨਾਂ ਬਾਰੇ ਤਾਂ ਫਿਰ ਸੁਖਵਿੰਦਰ ਅਮਰਥ ਉਹਨਾਂ ਦਾ ਇੱਕ ਸ਼ੇਅਰ ਹੀ ਹੈ ਕਿ ਕਮਾਲ ਹੋ ਗਈ, ਤੁਸੀਂ ਵੀ ਉਸ ਦੀਆਂ ਗੱਲਾਂ 'ਚ ਆ ਗਏ, ਕਮਾਲ ਹੋ ਗਈ, ਤੁਸੀਂ ਵੀ ਉਸ ਦੀਆਂ ਗੱਲਾਂ 'ਚ ਆ ਗਏ, ਉਹ ਜੰਗਲ ਫੂਕ ਦਿੰਦਾ ਹੈ ਅਗਰਬੱਤੀ ਜਲਾ ਕੇ।